ਕਰੀਏ, ਸ਼ੁਰੂ ਕਰੀਏ ਫਿਰ, ਠੀਕ ਹੈ ਨਾ? ਤੁਹਾਡਾ ਧਿਆਨ ਆਪਣੇ ਗੁਟਕੇ ਨਿਤਨੇਮ ਤੇ ਹੋਇਆ, ਪੂਰਾ ਅੱਖਰ ਐਨ ਦੇਖਣੇ ਆ। ਅੱਖਰ ਅਸੀਂ ਬੋਲਣੇ, ਅੱਖਰ ਦੇਖਣੇ ਆ, ਦੇਖੇ ਬਿਨਾਂ ਸਮਝ ਨਹੀਂ ਆਉਂਦੀ। ਸੁਣ ਕੇ ਪਾਠ ਤਾਂ ਆ ਜਾਂਦਾ, ਪਰ ਜਦ ਤੱਕ ਅੱਖਰ ਦੇਖੇ ਨਹੀਂ ਨਾ, ਫਿਰ ਸਹੀ ਪੜ੍ਹ ਨਹੀਂ ਸਕਦੇ, ਹਨਾ? ਇੱਥੇ ਆ ਕੇ ਤਾਂ ਹੀ ਪੜ੍ਹਾਉਂਦੇ ਤੁਹਾਨੂੰ, ਤਾਂ ਕਿ ਅੱਖਰ ਠੀਕ ਹੋ ਜਾਣ, ਹਨਾ? ਚਲੋ ਧਿਆਨ ਦਿਓ ਹੁਣ। ਥਾਪਿਆ ਨਾ ਜਾਏ,
ਥਾਪਿਆ ਨਾ ਜਾਏ,
ਕੀਤਾ ਨਾ ਹੋਏ,
ਕੀਤਾ ਨਾ ਹੋਏ,
ਆਪੇ ਆਪ,
ਆਪੇ ਆਪ,
ਨਿਰੰਜਨ ਸੋਏ।
ਨਿਰੰਜਨ ਸੋਏ।
ਇੱਕ ਨੰਨਾ ਹੁੰਦਾ, ਇੱਕ ਨਾਣਾ ਹੁੰਦਾ, ਹੈ ਨਾ? ਇੱਥੇ ਨੰਨਾ ਹੈ, ਇਹਨੂੰ ਨਿਰੰਜਨ ਕਹਿਣਾ, ਇਹਨੂੰ ਨਿਰੰਜਣ ਨਹੀਂ ਕਹਿਣਾ, ਨਾਣੇ ਨਾਲ ਨਹੀਂ ਕਹਿਣਾ, ਹੈ ਨਾ? ਇਸ ਗੱਲ ਦਾ ਖਿਆਲ ਰੱਖਣਾ। ਜਿਵੇਂ ਨਾਰਾਇਣ ਸ਼ਬਦ ਹੁੰਦਾ, ਉੱਥੇ ਨਾਣੇ ਨਾਲ ਹੁੰਦਾ ਨਾਰਾਇਣ, ਇਹਨੂੰ ਨੰਨੇ ਨਾਲ ਬੋਲਣਾ ਨਿਰੰਜਨ। ਇਹਦਾ ਮਤਲਬ ਹੁੰਦਾ ਨਿਰ ਅੰਜਨ, ਅੰਜਨ ਕਹਿੰਦੇ ਕਾਲਖ ਨੂੰ, ਮਾਇਆ ਨੂੰ, ਨਿਰ ਹੁੰਦਾ ਬਿਨਾ, ਵੀ ਜਿਹੜਾ ਰੱਬ ਹੈ ਉਹ ਬਿਨਾ ਕਾਲਖ ਤੇ ਹੈ, ਬਿਨਾ ਮਾਇਆ ਤੇ ਹੈ, ਉਹਨੂੰ ਮਾਇਆ ਨਹੀਂ ਲੱਗਦੀ, ਹੈ ਨਾ? ਠੀਕ ਹੈ ਨਾ? ਚਲੋ ਦੁਬਾਰੇ ਪੜ੍ਹ ਦਿੰਦੇ ਆ। ਥਾਪਿਆ ਨਾ ਜਾਏ,
ਥਾਪਿਆ ਨਾ ਜਾਏ,
ਕੀਤਾ ਨਾ ਹੋਏ,
ਕੀਤਾ ਨਾ ਹੋਏ,
ਆਪੇ ਆਪ, ਨਿਰੰਜਨ ਸੋਏ।
ਆਪੇ ਆਪ, ਨਿਰੰਜਨ ਸੋਏ।
ਜਿਨ ਸੇਵਿਆ,
ਜਿਨ ਸੇਵਿਆ,
ਤਿਨ ਪਾਇਆ ਮਾਨ,
ਤਿਨ ਪਾਇਆ ਮਾਨ,
ਨਾਨਕ,
ਨਾਨਕ,
ਗਾਵੀਐ ਗੁਣੀ ਨਿਧਾਨ।
ਗਾਵੀਐ ਗੁਣੀ ਨਿਧਾਨ।
ਨਾਨਕ ਦੇ ਉੱਤੇ ਮੈਂ ਥੋੜਾ ਰੁਕਿਆ, ਪਤਾ ਕਿਉਂ ਰੁਕਿਆ? ਦੱਸ ਸਕਦੇ ਕਿਉਂ ਰੁਕਿਆ? ਸਪੇਸ ਤਾਂ ਹੈਗਾ, ਕਿਉਂ ਆਇਆ? ਕਿਹੜਾ ਸ਼ਬਦ ਹੈ ਭਲਾ ਇਹ?
ਨਾਨਕ।
ਕਿਸੇ ਨੂੰ ਸੰਬੋਧਨ ਕਰਕੇ ਬੋਲਣਾ ਹੈ ਨਾ, ਸੰਬੋਧਨ ਸ਼ਬਦ ਹੈ। ਨਾਨਕ ਆਪਣੇ ਆਪ ਨੂੰ ਸੰਬੋਧਨ ਕੀਤਾ ਹੋਇਆ, ਤਾਂ ਕਰਕੇ ਇੱਥੇ ਥੋੜਾ ਜਿਹਾ ਰੁਕਣਾ। ਜੇ ਤੁਸੀਂ ਇਦਾਂ ਨਹੀਂ ਨਾ ਬੋਲ ਸਕਦੇ ਲੰਬਾ ਕਰਕੇ, ਇਹਨੂੰ ਥੋੜਾ ਜਿਹਾ ਰੁਕ ਲੈਣਾ। ਨਾਨਕ ਗਾਵੀਐ ਗੁਣੀ ਨਿਧਾਨ,
ਗਾਵੀਐ ਗੁਣੀ ਨਿਧਾਨ,
ਗਾਵੀਐ ਸੁਣੀਐ,
ਗਾਵੀਐ ਸੁਣੀਐ,
ਮਨ ਰਖੀਐ ਭਾਉ,
ਮਨ ਰਖੀਐ ਭਾਉ,
ਦੁੱਖ ਪਰਹਰ,
ਦੁੱਖ ਪਰਹਰ,
ਸੁਖ ਘਰ ਲੈ ਜਾਏ।
ਸੁਖ ਘਰ ਲੈ ਜਾਏ।
ਗੁਰਮੁਖ ਨਾਦੰ, ਇਹਨੂੰ ਦੰਗ ਨਹੀਂ ਕਰਨਾ, ਠੀਕ ਹੈ ਨਾ? ਗੱਗਾ ਨਹੀਂ ਬੁਲਾਣਾ ਪੂਰਾ, ਅੱਧਾ ਗੱਗਾ ਮੂੰਹ 'ਚ ਰਹਿ ਜਾਵੇ, ਨਾਦੰ, ਦੰਗ ਮੂੰਹ 'ਚ ਰਹਿ ਜਾਵੇ, ਗੱਗਾ ਪੂਰਾ ਕੱਢਣਾ ਨਹੀਂ ਬਾਹਰ, ਠੀਕ ਹੈ ਨਾ? ਇੱਕ ਇਹ ਨੱਕ ਵਿੱਚ ਬੋਲਣਾ, ਟਿੱਪੀ ਹੈਗੀ, ਬਿੰਦੀ, ਇਹ ਨੱਕ ਵਿੱਚ ਬੋਲੇ ਜਾਂਦੇ। ਨੰਨਾ, ਨਾਣਾ, ਮੰਮਾ, ਨੰਗਾ, ਨਈਆਂ, ਇਹ ਸਾਰੇ ਅੱਖਰ ਨੱਕ ਵਿੱਚ ਬੋਲ ਹੁੰਦੇ। ਤੇ ਫਿਰ ਟਿੱਪੀ ਲੱਗਣ ਕਰਕੇ ਇਹਨੂੰ ਨਾਦੰਗ ਨਹੀਂ ਕਹਿਣਾ, ਕਈ ਕਹਿੰਦੇ ਨਾਦੰਗ ਕਹਿੰਦੇ ਤੇ ਨਾਦੰਗ, ਨਾਦੰਗ ਨਹੀਂ ਕਰਨਾ। ਨਾਦੰ, ਨਾਦੰ, ਅੱਧਾ ਗੱਗਾ ਮੂੰਹ ਚ ਰਹਿ ਜਾਂਦਾ ਆਪਣੇ ਆਪ, ਠੀਕ ਹੈ? ਗੁਰਮੁਖ ਨਾਦੰ, ਗੁਰਮੁਖ ਵੇਦੰ, ਗੁਰਮੁਖ ਰਹਿਆ ਸਮਾਈ।
ਹਾਂ, ਇਹਨੂੰ ਨਾ ਰਹਿਆ, ਰਿਹਾ ਨਹੀਂ ਕਹਿਣਾ ਕਿਸੇ ਨੇ ਵੀ। ਜੇ ਤੁਸੀਂ ਰਿਹਾ ਬੋਲੋਗੇ, ਰਾਰੇ ਸਿਹਾਰੀ ਹਾਹੇ ਨੂੰ ਕੰਨਾ ਲੱਗ ਜਾਣਾ, ਅੱਖਰ ਬਦਲੋਗੇ। ਜੇ ਤੁਸੀਂ ਰਿਹਾ ਬੋਲਿਆ, ਰਾਰੇ ਸਿਹਾਰੀ ਹਾਹੇ ਕੰਨਾ, ਇੱਥੇ ਕਿਆ ਹੈ? ਰਾਰਾ ਹਾਹੇ ਸਿਹਾਰੀ ਐੜੇ ਕੰਨਾ, ਰਹਿਆ, ਹੈਨਾ? ਕੱਲੇ ਕੱਲੇ ਅੱਖਰ ਜੋੜ ਦੇਣੇ ਜੇ ਨਾ ਪਤਾ ਲੱਗਿਆ, ਠੀਕ ਹੈ? ਗੁਰਮੁਖ ਰਹਿਆ ਸਮਾਈ, ਗੁਰ ਈਸਰ ਗੁਰ ਗੋਰਖ। ਅੱਗੇ ਆ ਬੱਬਾ ਰਾਰਾ ਮੰਮੇ ਨੂੰ ਕੰਨਾ। ਪੜ੍ਹਨੇ ਚ ਕਿਆ ਆਂਦਾ? ਬਰਮਾ। ਬਰਮਾ ਆਂਦਾ ਨਾ, ਬਰਮਾ। ਪਰ ਤੁਹਾਨੂੰ ਪਹਿਲੇ ਦੱਸਿਆ ਨਾ ਮੈਂ, ਗੁਰਬਾਣੀ 'ਚ ਅਧਕ ਨਹੀਂ ਲਿਖੀ ਵੀ, ਪਰ ਅਸੀਂ ਜਿੱਥੇ ਲੋੜ ਪੈਣੀ ਅਧਕ ਦੀ ਵਰਤੋਂ ਕਰਨੀ। ਇਹਨੂੰ ਅਧਕ ਲੈ ਕੇ ਨਾ ਬ੍ਰਹਮਾ, ਠੀਕ ਹੈ ਨਾ? ਜਿਹੜਾ ਟਕਸਾਲ ਦਾ ਪਾਠ ਹੈ ਉਹ ਵੀ ਬ੍ਰਹਮਾ ਕਹਿੰਦੇ, ਸੰਪਰਦਾਇ ਵਾਲੇ ਵੀ ਬ੍ਰਹਮਾ ਸ਼ਬਦ ਬੋਲਿਆ ਜਾਂਦਾ। ਉਦਾਂ ਜੇ ਤੁਸੀਂ ਗੁਰਬਾਣੀ ਦੇ ਕਈ ਜਗ੍ਹਾ ਹਾਹਾ ਵੀ ਵਿੱਚ ਪਾਇਆ ਵਾ ਹੈ, ਬੱਬਾ ਪੈਰ ਤੇ ਰਾਰਾ ਹਾਹਾ ਮੰਮੇ ਕੰਨਾ, ਉਹਨੂੰ ਵੀ ਬ੍ਰਹਮਾ ਕਹਿੰਦੇ ਹਨਾ। ਇਹ ਮੈਂ ਤਾਂ ਤੁਹਾਨੂੰ ਦੱਸਦਾ ਤਾਂ ਕਿ ਤੁਹਾਨੂੰ ਚੇਤੇ ਰਵੇ। ਤੋ ਹੁਣ ਦੁਬਾਰੇ ਪੜ੍ਹ ਲੈਂਦੇ ਆ। ਗੁਰ ਈਸਰ ਗੁਰ ਗੋਰਖ ਬ੍ਰਹਮਾ ਗੁਰ ਪਾਰਵਤੀ ਮਾਈ। ਇਹਦਾ ਅਰਥ ਹੈਗਾ ਵੀ ਮੇਰੇ ਵਾਸਤੇ ਗੁਰੂ ਹੀ ਸ਼ਿਵ ਜੀ ਹੈ, ਗੁਰੂ ਹੀ ਗੋਰਖ ਹੈ, ਗੁਰੂ ਹੀ ਬ੍ਰਹਮਾ ਹੈ, ਔਰ ਪਾਰਵਤੀ ਮਾਈ ਨੂੰ ਪੂਜਣ ਵਾਲੇ ਪੂਜੀ ਜਾਓ, ਪਰ ਮੇਰੇ ਵਾਸਤੇ ਮੇਰਾ ਗੁਰੂ ਹੀ ਪਾਰਵਤੀ ਮਾਈ ਹੈ। ਭਾਵ ਮੈਂ ਆਪਣੇ ਗੁਰੂ ਤੋਂ ਬਿਨਾ ਹੋਰ ਕਿਸੇ ਨੂੰ ਨਮਸਕਾਰ ਨਹੀਂ ਕਰਦਾ। ਠੀਕ ਹੈ? ਤੇ ਮੇਰਾ
ਸਾਡਾ ਗੁਰੂ ਕੌਣ ਹੈ? ਸਾਡਾ ਗੁਰੂ ਕੌਣ ਹੈ?
ਹਾਂਜੀ।
ਕੌਣ ਹੈ? ਸ਼ਾਬਾਸ਼।
ਤੋ ਫਿਰ ਸਾਡਾ ਗੁਰੂ ਹੀ ਸਾਡੇ ਵਾਸਤੇ ਸਭ ਕੁਝ ਹੈ, ਠੀਕ ਹੈ? ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸੋ ਪਰ ਵੀ ਰੁਕਣਾ ਥੋੜ੍ਹਾ ਜਿਹਾ ਨਾ। ਸੋ ਦਾ ਮਤਲਬ ਉਹ ਰੱਬ, ਠੀਕ ਹੈ ਨਾ? ਸੋ ਦਾ ਮਤਲਬ ਕੀ ਹੁੰਦਾ? ਉਹ ਰੱਬ। ਤੋ ਸਤਿਗੁਰੂ ਕਹਿੰਦੇ ਨੇ ਗੁਰਾ, ਇਹ ਸੰਬੋਧਨ ਸ਼ਬਦ ਹੈ। ਜਿੱਦਾਂ ਅਸੀਂ ਨਾਨਕ ਤੇ ਰੁਕੇ ਨਾ ਥੋੜ੍ਹੇ ਜਿਹੇ, ਇੱਥੇ ਵੀ ਰੁਕਣਾ। ਕੰਨੇ ਨਾਲ ਵੀ ਸੰਬੋਧਨ ਆਉਂਦਾ, ਨਾਨਕਾ, ਕੂੜ ਨਿਖੁੱਟੇ ਨਾਨਕਾ, ਹਨਾ? ਐਦਾਂ ਸ਼ਬਦ ਆਉਂਦੇ ਵਿੱਚ। ਤੋ ਇਸ ਤਰੀਕੇ ਦੇ ਨਾਲ ਇਹ ਵੀ ਗੁਰੂ ਨੂੰ ਆਵਾਜ਼ ਮਾਰੀ ਵੀ ਸਤਿਗੁਰੂ ਨੇ, ਗੁਰਾ ਇੱਕ ਦੇਹ ਬੁਝਾਈ। ਬੁਝਾਈ ਹੁੰਦਾ ਸੋਝੀ ਦੇਣੀ, ਮੈਨੂੰ ਇੱਕ ਸੋਝੀ ਦੇ ਦੇ। ਕਿਹੜੀ ਗੱਲ ਦੀ? ਵੀ ਸਾਰਿਆਂ ਦਾ ਇੱਕੋ ਹੀ ਮਾਲਕ ਹੈ, ਮੈਨੂੰ ਭੁੱਲੇ ਨਾ, ਹਨਾ? ਠੀਕ ਹੈ, ਚਲੋ ਅਗਲੀ ਪੌੜੀ ਦਾ ਪਾਠ ਕਰ ਲੈਂਦੇ ਹਾਂ ਹੁਣ। ਤੀਰਥ ਨਾਵਾਂ ਹੁਣ ਦੇਖੋ ਨਾ, ਨੰਨੇ ਨੂੰ ਕੰਨਾ ਬਾਵੇ ਕਿੰਨਾ ਲਿਖਿਆ ਵਾ, ਹੈਨਾ? ਕਿਆ ਬਣ ਗਿਆ? ਨਾਵਾ। ਨਾਵਾ ਹੀ ਬਣਿਆ। ਪਰ ਜਿੱਥੇ ਤੀਰਥ ਦੀ ਗੱਲ ਆਉਂਦੀ, ਉੱਥੇ ਤੀਰਥ ਪਰ ਨਹਾਣ ਜਾਂਦੇ ਹੁੰਦੇ, ਕਿਆ ਕਰਨ ਜਾਂਦੇ ਹੁੰਦੇ? ਨਹਾਣੇ ਜਾਂਦੇ ਨਾ। ਜਿੱਥੇ ਵੀ ਤੁਹਾਨੂੰ ਤੀਰਥ ਨਾਲ ਸ਼ਬਦ ਆ ਗਿਆ, ਇਹਨੂੰ ਨਾਵਾ ਕਹਿਣਾ। ਜਿੱਥੇ ਵੀ ਕਿਤੇ ਨਾਲ ਪੰਕਤੀ ਤੀਰਥ ਆ ਗਿਆ ਨਾ ਸ਼ਬਦ, ਉੱਥੇ ਨਹਾਣ ਦੀ ਗੱਲ ਹੋਣੀ। ਉੱਥੇ ਨਹਾਣ ਦੀ ਗੱਲ ਹੋਣੀ, ਤੁਸੀਂ ਉੱਥੇ ਨਾਵਾ ਸ਼ਬਦ ਪੜ੍ਹਨਾ ਇਹਨੂੰ। ਉੱਦਾਂ ਨਾਮ, ਨਾਮ ਵਾਸਤੇ ਵੀ ਵਰਤਿਆ ਵਾ ਇਹ ਸ਼ਬਦ ਮਹਾਰਾਜ ਨੇ। ਉੱਥੇ ਇਹਨੂੰ ਨਾਮ ਵੀ ਕਈ ਜਗ੍ਹਾ ਕਿਹਾ ਹੈ, ਠੀਕ ਹੈ ਨਾ? ਤੀਰਥ ਨਹਾਵਣ ਜਾਉ ਤੀਰਥ ਨਾਮ ਹੈ। ਤੀਰਥ ਦੇ ਉੱਤੇ ਨਹਾਣ ਜਾਣਾ, ਪਰ ਮੇਰੇ ਵਾਸਤੇ ਰੱਬ ਦਾ ਨਾਮ ਹੀ ਤੀਰਥ ਹੈ, ਹੈ ਨਾ? ਤੋ ਇੱਥੇ ਇਹਨੂੰ ਨਾਵਾਂ ਕਹਿਣਾ, ਨਾਵਾਂ, ਠੀਕ ਹੈ? ਤੀਰਥ ਨਾਵਾਂ।
ਤੀਰਥ ਨਾਵਾਂ।
ਜੇ ਤਿਸ ਭਾਵਾਂ।
ਜੇ ਤਿਸ ਭਾਵਾਂ।
ਬਿਨ ਭਾਣੇ।
ਬਿਨ ਭਾਣੇ।
ਕੇ ਨਾਏ ਕਰੀ।
ਕੇ ਨਾਏ ਕਰੀ।
ਜੇਤੀ ਸਿਰਠ ਉਪਾਈ ਵੇਖਾਂ।
ਜੇਤੀ ਸਿਰਠ ਉਪਾਈ ਵੇਖਾਂ।
ਬਿਨ ਕਰਮਾ।
ਬਿਨ ਕਰਮਾ।
ਕੇ ਮਿਲੈ ਲਈ।
ਕੇ ਮਿਲੈ ਲਈ।
ਮਤ ਵਿੱਚ ਰਤਨ ਜਵਾਹਰ ਮਾਣਕ।
ਮਤ ਵਿੱਚ ਰਤਨ ਜਵਾਹਰ ਮਾਣਕ।
ਜਦੋਂ ਤੁਸੀਂ ਮਾਣਕ ਸ਼ਬਦ ਬੋਲਣਾ, ਨਾਣੇ ਨੂੰ ਸਿਹਾਰੀ ਲੱਗੀ, ਮਾਣਿਕ, ਹੈਨਾ? ਠੀਕ ਹੈ ਨਾ? ਮਤ ਵਿੱਚ ਰਤਨ ਜਵਾਹਰ ਮਾਣਿਕ।
ਮਤ ਵਿੱਚ ਰਤਨ ਜਵਾਹਰ ਮਾਣਕ।
ਜੇ ਇੱਕ ਗੁਰ ਕੀ ਸਿੱਖ ਸੁਣੀ।
ਜੇ ਇੱਕ ਗੁਰ ਕੀ ਸਿੱਖ ਸੁਣੀ।
ਹਾਂ, ਜੇ ਗੁਰੂ ਦੀ ਇੱਕ ਸਿੱਖਿਆ ਸੁਣ ਲਈ, ਸਮਝ ਲਓ ਤੁਹਾਡੀ ਮੱਤ ਵਿੱਚ ਰਤਨ ਜਵਾਹਰ ਮਾਣਕ, ਭਾਵ ਗਿਆਨ ਆ ਗਿਆ, ਸੋਝੀ ਆ ਗਈ ਤੁਹਾਨੂੰ, ਹੈ ਨਾ? ਠੀਕ ਹੈ ਨਾ? ਗੁਰਾ।
ਗੁਰਾ।
ਇੱਕ ਦੇਹ ਬੁਝਾਈ।
ਇੱਕ ਦੇਹ ਬੁਝਾਈ।
ਸਭਨਾ ਜੀਆਂ ਕਾ ਇੱਕ ਦਾਤਾ।
ਸਭਨਾ ਜੀਆਂ ਕਾ ਇੱਕ ਦਾਤਾ।
ਸੋ ਮੈਂ ਵਿਸਰ ਨ ਜਾਈ।
ਸੋ ਮੈਂ ਵਿਸਰ ਨ ਜਾਈ।
ਠੀਕ ਹੈ ਨਾ? ਹੁਣ ਕਰ ਸਕਦੇ ਪਾਠ ਤੁਸੀਂ?